ਦੇਸ਼ ਦੀ ਆਜ਼ਾਦੀ ਤੋਂ ਬਾਅਦ ਲੋਕ ਸਭਾ ਹਲਕਾ ਫਿਰੋਜ਼ਪੁਰ ਵਿੱਚ ਹੋਈਆਂ 13 ਚੋਣਾਂ ਵਿੱਚੋਂ 8 ਵਾਰ ਜਿੱਤ ਜਲਾਲਾਬਾਦ ਵਿਧਾਨ ਸਭਾ ਹਲਕੇ ਦੇ ਹਿੱਸੇ ਆਈ ਹੈ। ਇਸ ਵਾਰ ਵੀ ਇਹ ਸੀਟ ਜਲਾਲਾਬਾਦ ਦੇ ਆਲੇ ਦੁਆਲੇ ਘੁੰਮਦੀ ਹੋਈ ਨਜ਼ਰ ਆ ਰਹੀ ਹੈ। ਭਾਵੇਂ ਲੋਕ ਸਭਾ ਹਲਕਾ ਫਿਰੋਜ਼ਪੁਰ ਵਿੱਚ 9 ਵਿਧਾਨ ਸਭਾ ਹਲਕੇ ਆਉਂਦੇ ਨੇ, ਜਿਨ੍ਹਾਂ ਵਿੱਚੋਂ ਫਿਰੋਜ਼ਪੁਰ ਸ਼ਹਿਰੀ, ਫਿਰੋਜ਼ਪੁਰ ਦਿਹਾਤੀ, ਗੁਰੂ ਹਰਸਹਾਏ, ਜਲਾਲਾਬਾਦ, ਫਾਜ਼ਿਲਕਾ, ਬੱਲੂਆਣਾ, ਅਬੋਹਰ, ਸ਼੍ਰੀ ਮੁਕਤਸਰ ਸਾਹਿਬ ਅਤੇ ਮਲੋਟ ਸ਼ਾਮਲ ਹਨ। ਪਰ 1971 ਤੋਂ ਲੈ ਕੇ 2019 ਤੱਕ 13 ਲੋਕ ਸਭਾ ਚੋਣਾਂ ਵਿੱਚ 8 ਉਮੀਦਵਾਰ ਜਲਾਲਾਬਾਦ ਨਾਲ ਸੰਬੰਧਿਤ ਐਮਪੀ ਹੀ ਬਣੇ ਨੇ। 1971 ਤੋਂ ਲੈ ਕੇ 1977 ਵਿੱਚ ਮਹਿੰਦਰ ਸਿੰਘ, ਜੋ ਕਿ ਫਿਰੋਜ਼ਪੁਰ ਵਿਧਾਨ ਸਭਾ ਹਲਕਾ ਨਾਲ ਸੰਬੰਧਿਤ ਸਨ, ਅਤੇ 1980 ਦੇ ਵਿੱਚ ਅਬੋਹਰ ਦੇ ਬਲਰਾਮ ਜਾਖੜ, 1985 ਵਿੱਚ ਤਰਨਤਾਰਨ ਦੇ ਗੁਰਦਿਆਲ ਸਿੰਘ ਅਤੇ 1999 ਵਿੱਚ ਧਿਆਨ ਸਿੰਘ ਮੰਡ ਫਿਰੋਜ਼ਪੁਰ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਸਨ। ਉਸ ਤੋਂ ਬਾਅਦ ਲਗਾਤਾਰ 8 ਵਾਰ ਜਲਾਲਾਬਾਦ ਵਿਧਾਨ ਸਭਾ ਹਲਕੇ ਨਾਲ ਸੰਬੰਧਿਤ ਉਮੀਦਵਾਰ ਫਿਰੋਜ਼ਪੁਰ ਤੋਂ ਐਮਪੀ ਬਣਦੇ ਰਹੇ ਨੇ, ਜਿਨ੍ਹਾਂ ਵਿੱਚ ਕ੍ਰਮਵਾਰ 1992 ਤੋਂ ਲੈ ਕੇ 1996 ਵਿੱਚ ਮੋਹਨ ਸਿੰਘ ਫਲੀਆਂਵਾਲਾ ਬਹੁਜਨ ਸਮਾਜ ਪਾਰਟੀ ਵੱਲੋਂ, 1998, 1999 ਅਤੇ 2004 ਦੇ ਵਿੱਚ ਚੱਕ ਸਹੇਲੇਵਾਲਾ ਦੇ ਸੀਨੀਅਰ ਅਕਾਲੀ ਲੀਡਰ ਸਰਦਾਰ ਜੋਰਾ ਸਿੰਘ ਮਾਨ, 2009 ਤੋਂ ਲੈ ਕੇ 2014 ਤੱਕ ਸ਼ੇਰ ਸਿੰਘ ਘੁਬਾਇਆ ਅਤੇ 2019 ਵਿੱਚ ਸੁਖਬੀਰ ਸਿੰਘ ਬਾਦਲ ਫਿਰੋਜ਼ਪੁਰ ਤੋਂ ਐਮਪੀ ਬਣੇ ਨੇ। ਹਾਲਾਂਕਿ ਸੁਖਬੀਰ ਬਾਦਲ ਲੰਬੀ ਹਲਕੇ ਦੇ ਵਸਨੀਕ ਹਨ, ਪਰ ਉਹਨਾਂ ਆਪਣੇ ਵਿਧਾਨ ਸਭਾ ਦਾ ਕੈਰੀਅਰ ਜਲਾਲਾਬਾਦ ਤੋਂ ਜਿਮਨੀ ਚੋਣ ਲੜ ਕੇ ਸ਼ੁਰੂ ਕੀਤਾ ਸੀ ਅਤੇ 2019 ਵਿੱਚ ਜਦੋਂ ਉਹ ਐਮਪੀ ਬਣੇ ਸਨ ਤਾਂ ਉਸ ਸਮੇਂ ਵੀ ਜਲਾਲਾਬਾਦ ਦੇ ਵਿਧਾਇਕ ਸਨ। ਜੇਕਰ ਇਸ ਵਾਰ ਵੱਖ-ਵੱਖ ਪਾਰਟੀਆਂ ਵੱਲੋਂ ਦਾਅਵੇਦਾਰੀ ਪੇਸ਼ ਕਰ ਰਹੇ ਲੀਡਰਾਂ ਉੱਤੇ ਨਜ਼ਰ ਮਾਰੀ ਜਾਵੇ ਤਾਂ ਜ਼ਿਆਦਾਤਰ ਮਜ਼ਬੂਤ ਦਾਅਵੇਦਾਰ ਜਲਾਲਾਬਾਦ ਨਾਲ ਹੀ ਸੰਬੰਧਿਤ ਨੇ, ਜਿਨ੍ਹਾਂ ਵਿੱਚ ਭਾਜਪਾ ਵੱਲੋਂ ਰਮਿੰਦਰ ਸਿੰਘ ਆਂਵਲਾ, ਅਕਾਲੀ ਦਲ ਵੱਲੋਂ ਨਰਦੇਵ ਸਿੰਘ ਬੌਬੀ ਮਾਨ, ਜੋ ਕਿ ਮਰਹੂਮ ਸਾਂਸਦ ਜੋਰਾ ਸਿੰਘ ਮਾਨ ਦੇ ਸੁਪੁੱਤਰ ਹਨ, ਕਾਂਗਰਸ ਵੱਲੋਂ ਸ਼ੇਰ ਸਿੰਘ ਘੁਬਾਇਆ ਤੇ ਰਾਜਬਖਸ਼ ਕੰਬੋਜ ਅਤੇ ਬਹੁਜਨ ਸਮਾਜ ਪਾਰਟੀ ਵੱਲੋਂ ਤਾਂ ਜਲਾਲਾਬਾਦ ਦੇ ਸੁਰਿੰਦਰ ਕੰਬੋਜ ਨੂੰ ਟਿਕਟ ਵੀ ਮਿਲ ਚੁੱਕੀ ਹੈ। ਵੈਸੇ ਤਾਂ ਰਮਿੰਦਰ ਆਂਵਲਾ ਵੀ ਗੁਰੂ ਹਰਸਹਾਏ ਦੇ ਵਾਸੀ ਹਨ, ਪਰ ਉਹਨਾਂ ਵੀ ਜਲਾਲਾਬਾਦ ਤੋਂ ਜਿਮਨੀ ਚੋਣ ਜਿੱਤ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੀਆਂ ਹਨ, ਜਿਸ ਕਰਕੇ ਉਹਨਾਂ ਦਾ ਸਿੱਧਾ ਰਿਸ਼ਤਾ ਜਲਾਲਾਬਾਦ ਨਾਲ ਹੈ ਅਤੇ ਇੱਥੇ ਉਹਨਾਂ ਦੇ ਸਮਰਥਕ ਵੀ ਵੱਡੀ ਗਿਣਤੀ ਵਿੱਚ ਨੇ। ਫਿਲਹਾਲ ਵੱਖ-ਵੱਖ ਪਾਰਟੀਆਂ ਵੱਲੋਂ ਦਰਜਨਾਂ ਉਮੀਦਵਾਰ ਦਾਅਵੇਦਾਰੀ ਪੇਸ਼ ਕਰ ਰਹੇ ਹਨ, ਪਰ ਇਤਿਹਾਸ ਜ਼ਿਆਦਾਤਰ ਜਲਾਲਾਬਾਦੀਆਂ ਦੇ ਹੱਕ ਵਿੱਚ ਹੀ ਰਿਹਾ ਹੈ। ਇਸ ਵਾਰ ਦੇਖਦੇ ਹਾਂ ਕਿ ਜਲਾਲਾਬਾਦ ਦੇ ਲੀਡਰ ਇਤਿਹਾਸ ਨੂੰ ਦੁਹਰਾ ਪਾਉਂਦੇ ਹਨ ਕਿ ਜਾਂ ਨਹੀਂ।